श्री काल जी ਮੈਂ ਹਾਂ ਪੱਤਰਕਾਰ ਯਾਨਾ ਸਪੋਕਸਮੈਨ ਵਿਜੇਪਾਲ ਸਿੰਘ ਤੇਜੀ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਤੇਜੀ মিডিਆ ਲੇਕ ਡਿਜੀਟਲ ਸਟੂਡੀਓ ਸਹਿਲਕਾ ਪੰਜਾਬ ਅਤੇ ਤੇਜੀ ਪਰਿਵਾਰ ਵੱਲੋਂ ਦੀਵਾਲੀ ਬੰਦੀ ਛੋੜ ਦਿਵਸ ਸ਼ਕਰਮਾ ਪੂਜਨ ਦੇਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਜਿਵੇਂ ਕਿ ਇਤਿਹਾਸ ਗਵਾਹ ਹੈ ਕਿ ਪ੍ਰਭੂ ਰਾਮ ਜੀ ਰਾਵਣ ਤੇ ਬ੍ਰਾਈ ਤੇ ਅਛਾਈ ਦੀ ਜਿੱਤ ਹਾਸਲ ਕਰਕੇ ਇਸ ਦਿਨ ਜਯਦਿਆ ਵਾਪਸ ਆਏ ਸੰਤ ਤੇ ਖੁਸ਼ੀ ਦੇ ਵਿੱਚ ਜੋ ਦੀਵੇ ਜਗਾਏ ਉਹ ਦੀਵੇ ਸਾਡੇ ਘਰਾਂ ਦੇ ਵਿੱਚ ਬਰਾਈ ਕੱਢੇ ਜੋ ਦੀਵੇ ਖੁਸ਼ੀ ਦੇ ਵਿੱਚ ਅਸੀਂ ਹਰ ਸਾਲ ਜਗਾਉਂਦੇ ਹਾਂ ਦੀਵਾਲੀ ਦੀ ਰੋਸ਼ਨੀ ਸਾਡੇ ਘਰਾਂ ਦੇ ਵਿੱਚ جگਦੀ ਰਹੇ ਸਾਡੇ ਮਨਾਂ ਦੇ ਵਿੱਚੋਂ ਬਰਾਈ ਨਿਕਲੇ ਸੋ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਹਾਂ ਕਿ ਸਾਰਿਆਂ ਘਰਾਂ ਦੇ ਵਿੱਚ ਖੁਸ਼ੀਆਂ ਦੇ ਦੀਵੇ ਹਮੇਸ਼ਾ ਬਲਦੇ ਰਹਿ ਮੈਂ ਉਹ ਇਸ ਦਿਨ ਤੇ ਗੁਰੂ ਸੇਵੇਂ ਪਾਛੇ ਗੁਰੂ ਹਰਕਮਿੰਦ ਸਾਹਿਬ ਜੀ ਗਵਾਲੀਅਰ ਦੇ ਕਿਲੇ ਤੋਂ ਜੇਲ੍ਹ ਤੋਂ ਹੋ ਰਹਾ ਆ ਹੋ ਕੇ ਆਇਸਨ ਅਸੀਂ ਇਸ ਦਿਨ ਨੂੰ ਬੰਦੀ ਛੋੜ ਦੇ ਸਬਾਜੋਂ ਵੀ ਮਨਾਉਂਦੇ ਹਾਂ ਸੋ ਇੱਕ ਵਾਰ ਫੇਰ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਦੀਵਾਲੀ ਬੰਦੀ ਛੋੜ ਦੇ ਸਤਿਪਿਸ਼ਚਾਰਮਾ ਪੂਜਨ ਦੇਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ